ਆ ਪੁੱਛੋ ਬਾਬਾ ਜੀ ਨੂੰ ਕੀ ਗੱਲ ਹੋਈ। ਬਾਬਾ ਜੀ, ਕੀ ਗੱਲ
ਮੀਡੀਆ ਤੋਂ, ਮੀਡੀਆ ਤੋਂ, ਮੀਡੀਆ
ਨਹੀਂ ਨਹੀਂ, ਵੀਡੀਓ। ਸਾਡੇ ਰੱਬ ਨੇ ਚਪੇੜਾਂ ਮਾਰੀਆਂ ਵੇ, ਸਾਡੇ ਰੱਬ ਨੇ ਐਸੀਆਂ ਚਪੇੜਾਂ ਮਾਰੀਆਂ, ਨਾ ਅਸੀਂ ਬੰਦਿਆਂ ਚੋਂ, ਨਾ ਅਸੀਂ ਜਨਾਨਿਆਂ ਚੋਂ, ਨਾ ਅਸੀਂ ਕੁੜੀਆਂ ਚੋਂ, ਨਾ ਅਸੀਂ ਬੁੱਢੀਆਂ ਚੋਂ, ਵੇ ਅਸੀਂ ਤਾਂ ਹੈ ਹੀ ਖੁਸਰੇ ਆ। ਗੱਡੀ ਨਹੀਂ ਸਾਡੀ ਐਕਟਿਵਾ ਸਾਈਡ ਤੋਂ
ਸਾਈਡ ਤੇ ਹੋ ਮਾਤਾ, ਸਾਈਡ ਤੇ ਜਾ। ਚੱਲ ਚੱਲ, ਟ੍ਰੈਫਿਕ ਨਾ ਰੋਕੋ, ਸਾਈਡ ਤੇ ਕਰ ਲੋ ਗੱਡੀ ਵਾਲਾ ਬਾਈ। ਆਓ, ਕੀ ਗੱਲ ਹੈ? ਮਾਤਾ, ਸਾਈਡ ਤੇ ਹੁੰਦੇ ਗੱਡੀ।
ਓਏ ਗੱਲਾਂ ਨਾ।
ਉਹ ਕੋਈ ਨਹੀਂ, ਇੱਕ ਮਿੰਟ ਕਰ ਦਿੰਦੇ ਗੱਲ, ਕੀ ਹੋ ਗਿਆ?
ਪਿੱਛੇ ਖਿਲਾਰ ਕੇ ਵੀ ਵੇਖੇ ਕੋਈ ਇਨਸਾਨ ਦੇਖਦੇ, ਇਨਸਾਨੀਅਤ ਹੈਗੀ ਇਹਨਾਂ ਵਿੱਚ? ਇਨਸਾਨੀਅਤ ਹੈਗੀ, ਦੱਸੋ।
ਅਸੀਂ ਭਾਜੀ ਰੋਡ ਤੇ ਗੱਲਾਂ ਕਰਨੀਆਂ, ਉੱਥੇ ਕਿਤੇ ਕਿੱਟੀ ਪਾਰਟੀ ਰੱਖੀ ਸੀ ਅਸੀਂ ਰੋਡ ਤੇ।
ਤੇ ਦੱਸੋ, ਮੈਂ ਕਿਹਾ ਗਾੜੀ ਲਾਰੈਂਸ ਰੋਡ
ਉਹ ਤੋਂ ਕਹਿੰਦਾ ਚਪੇੜਾਂ ਮਾਰਨੀਆਂ ਤੁਹਾਡੇ।
ਆਏ ਦੇ ਬਾਬਾ ਜੀ, ਦੱਸੋ ਅਸੀਂ ਕਿਹੜੀ ਗੱਲੋਂ
ਡਰਾਈਵ ਕਰਨ ਡੀਆਂ ਵਾਂ ਅਸੀਂ, ਹੌਲੀ ਹੌਲੀ ਡਰਾਈਵ ਕਰਨ ਡੀਆਂ, ਤੂੰ ਸਾਨੂੰ ਸਾਈਡ ਮਾਰ ਕੇ ਭੱਜ ਗਿਆ।
ਗਲਤੀ ਫੀਲ ਕਰਦੇ ਆ, ਸਾਨੂੰ ਸੌਰੀ ਫੀਲ ਕਰਦੇ ਆ।
ਆ ਭਾਜੀ, ਮੇਰੀ ਗੱਲ ਸੁਣੋ, ਅਗਰ ਪਹਿਲਾਂ ਗਲਤੀ ਇਨਸਾਨ ਫੀਲ ਕਰ ਲੈਂਦਾ ਨਾ, ਮੈਂ ਰੋਲਾ ਨਹੀਂ ਸੀ ਪਾਣਾ। ਬਾਹਰ ਆ ਕੇ ਸਾਰਿਆਂ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇਰੇ ਚਪੇੜ ਮਾਰਨੀ। ਇਹ ਕੌਣ ਹੁੰਦਾ ਸਾਡੇ? ਵੇ ਸਾ- ਮੇਰੀ ਗੱਲ ਸੁਣ, ਤੂੰ ਸਰਦਾਰ ਬੰਦਾ, ਸਾਡੇ ਰੱਬ ਨੇ ਚਪੇੜਾਂ ਮਾਰੀਆਂ ਵੇ, ਸਾਡੇ ਰੱਬ ਨੇ ਐਸੀਆਂ ਚਪੇੜਾਂ ਮਾਰੀਆਂ, ਨਾ ਅਸੀਂ ਬੰਦਿਆਂ ਚੋਂ, ਨਾ ਅਸੀਂ ਜਨਾਨਿਆਂ ਚੋਂ, ਨਾ ਅਸੀਂ ਕੁੜੀਆਂ ਚੋਂ, ਨਾ ਅਸੀਂ ਬੁੱਢੀਆਂ ਚੋਂ, ਵੇ ਅਸੀਂ ਤਾਂ ਹੈ ਹੀ ਖੁਸਰੇ ਆ, ਅਸੀਂ ਤਾਂ ਹੈ ਹੀ ਖੁਸਰੇ।
ਚਲੋ ਕਹਿ ਦਿੰਦੇ, ਚਲੋ ਸੌਰੀ ਬਾਬਾ ਜੀ, ਚਲੋ।
ਆਪਣੀ ਗਲਤੀ ਮੰਨੀ ਜਾਂਦੀ ਆ।
ਚਲੋ ਮੰਨ ਲਈ ਬਾਬਾ ਜੀ, ਚਲੋ।
ਇਹਨਾਂ ਨੇ ਇੱਕ ਵਾਰੀ ਭਾਜੀ ਪਿੱਛੇ ਖਿਲਾਰ ਕੇ ਵੀ ਵੇਖੇ ਕੋਈ ਇਨਸਾਨ ਦੇਖਦੇ, ਇਨਸਾਨੀਅਤ ਹੈਗੀ ਇਹਨਾਂ ਵਿੱਚ? ਇਨਸਾਨੀਅਤ ਹੈਗੀ, ਦੱਸੋ।
ਅਸੀਂ ਭਾਜੀ ਰੋਡ ਤੇ ਗੱਲਾਂ ਕਰਨੀਆਂ, ਉੱਥੇ ਕਿਤੇ ਕਿੱਟੀ ਪਾਰਟੀ ਰੱਖੀ ਸੀ ਅਸੀਂ ਰੋਡ ਤੇ।
ਤੇ ਦੱਸੋ, ਮੈਂ ਕਿਹਾ ਗਾੜੀ ਲਾਰੈਂਸ ਰੋਡ
ਉਹ ਤੋਂ ਕਹਿੰਦਾ ਚਪੇੜਾਂ ਮਾਰਨੀਆਂ ਤੁਹਾਡੇ।
ਆਏ ਦੇ ਬਾਬਾ ਜੀ, ਦੱਸੋ ਅਸੀਂ ਕਿਹੜੀ ਗੱਲੋਂ
ਡਰਾਈਵ ਕਰਨ ਡੀਆਂ ਵਾਂ ਅਸੀਂ, ਹੌਲੀ ਹੌਲੀ ਡਰਾਈਵ ਕਰਨ ਡੀਆਂ, ਤੂੰ ਸਾਨੂੰ ਸਾਈਡ ਮਾਰ ਕੇ ਭੱਜ ਗਿਆ।
ਗਲਤੀ ਫੀਲ ਕਰਦੇ ਆ, ਸਾਨੂੰ ਸੌਰੀ ਫੀਲ ਕਰਦੇ ਆ।
ਆ ਭਾਜੀ, ਮੇਰੀ ਗੱਲ ਸੁਣੋ, ਅਗਰ ਪਹਿਲਾਂ ਗਲਤੀ ਇਨਸਾਨ ਫੀਲ ਕਰ ਲੈਂਦਾ ਨਾ, ਮੈਂ ਰੋਲਾ ਨਹੀਂ ਸੀ ਪਾਣਾ। ਬਾਹਰ ਆ ਕੇ ਸਾਰਿਆਂ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇਰੇ ਚਪੇੜ ਮਾਰਨੀ। ਇਹ ਕੌਣ ਹੁੰਦਾ ਸਾਡੇ? ਵੇ ਸਾ- ਮੇਰੀ ਗੱਲ ਸੁਣ, ਤੂੰ ਸਰਦਾਰ ਬੰਦਾ, ਸਾਡੇ ਰੱਬ ਨੇ ਚਪੇੜਾਂ ਮਾਰੀਆਂ ਵੇ, ਸਾਡੇ ਰੱਬ ਨੇ ਐਸੀਆਂ ਚਪੇੜਾਂ ਮਾਰੀਆਂ, ਨਾ ਅਸੀਂ ਬੰਦਿਆਂ ਚੋਂ, ਨਾ ਅਸੀਂ ਜਨਾਨਿਆਂ ਚੋਂ, ਨਾ ਅਸੀਂ ਕੁੜੀਆਂ ਚੋਂ, ਨਾ ਅਸੀਂ ਬੁੱਢੀਆਂ ਚੋਂ, ਵੇ ਅਸੀਂ ਤਾਂ ਹੈ ਹੀ ਖੁਸਰੇ ਆ, ਅਸੀਂ ਤਾਂ ਹੈ ਹੀ ਖੁਸਰੇ।
ਚਲੋ ਕਹਿ ਦਿੰਦੇ, ਚਲੋ ਸੌਰੀ ਬਾਬਾ ਜੀ, ਚਲੋ।
ਆਪਣੀ ਗਲਤੀ ਮੰਨੀ ਜਾਂਦੀ ਆ।
ਚਲੋ ਮੰਨ ਲਈ ਬਾਬਾ ਜੀ, ਚਲੋ।
ਹਾਂ, ਪੁੱਛੋ ਬਾਬਾ ਜੀ ਨੂੰ ਕੀ ਗੱਲ ਹੋਈ। ਬਾਬਾ ਜੀ, ਕੀ
ਮੀਡੀਆ ਤੋਂ, ਮੀਡੀਆ ਤੋਂ, ਮੀਡੀਆ।
ਨਹੀਂ ਨਹੀਂ, ਵੀਡੀਓ ਦਿਖਾਓ ਤੁਸੀਂ।
ਉਹ ਮੀਡੀਆ
ਆ ਗੱਡੀ ਦਾ ਸਕ੍ਰੈਚ ਟੈਸਟ ਗੱਡੀ ਨਹੀਂ ਸਾਡੀ ਐਕਟਿਵਾ ਸਾਈਡ ਤੋਂ
ਸਾਈਡ ਤੇ ਹੋ, ਮਾਤਾ, ਸਾਈਡ ਤੇ ਜਾ। ਚੱਲ ਚੱਲ, ਟ੍ਰੈਫਿਕ ਨਾ ਰੋਕੋ, ਸਾਈਡ ਤੇ ਕਰ ਦੋ ਗੱਡੀ ਵਾਲਾ ਬਾਈ। ਆਓ, ਕੀ ਗੱਲ ਹੈ? ਮਾਤਾ, ਸਾਈਡ ਤੇ ਹੁੰਦੇ ਗੱਡੀ।
ਓਏ ਗੱਲਾਂ ਨਾ।
ਉਹ ਕੋਈ ਨਹੀਂ, ਇੱਕ ਮਿੰਟ ਕਰ ਗੱਲ ਕੀ ਹੋ ਗਿਆ?